ਕਾਫੀ ਸਮੇਂ ਤੋਂ kapurthala ਇਲਾਕੇ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਬੰਦ ਜਾਂ ਫਿਰ ਟੁੱਟੀ ਸਟਰੀਟ ਲਾਈਟਾਂ ਕਾਰਨ ਹਨੇਰੇ ਕਾਰਨ ਆਮ ਲੋਕ ਤੇ ਖਾਸ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਤਿਉਹਾਰਾਂ ਦੇ ਸੀਜ਼ਨ ਕਰਕੇ nagar nigam kapurthala ਦੇ ਦਫ਼ਤਰ ਤੱਕ ਲਗਾਤਾਰ ਸ਼ਿਕਾਇਤਾਂ ਪਹੁੰਚ ਰਹੀਆਂ ਸਨ, ਜੋ ਕਿ kapurthala ਦੇ ਵਿੱਚ ਦੋਸ਼ ਦਾ ਵਿਸ਼ਾ ਬਣੀਆਂ ਹੋਈਆਂ ਸਨ। ਆਖਿਰਕਾਰ nagar nigam kapurthala ਦੇ ਕਮਿਸ਼ਨਰ ਅਨੁਪਮ ਕਲੇਰ ਖੁਦ ਆਪਣੀ ਕੁਰਸੀ ਤੋਂ ਉੱਠ ਕੇ ਚੈਕਿੰਗ ਕਰਨ ਦੇ ਲਈ ਆਪਣੀ ਟੀਮ ਦੇ ਨਾਲ ਬਾਜ਼ਾਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ, ਜਿੱਥੇ ਉਹਨਾਂ ਬੰਦ ਪਈਆਂ ਸਟਰੀਟ ਲਾਈਟਾਂ ਦੀ ਚੈਕਿੰਗ ਕੀਤੀ, ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ, ਬੰਦ ਪਈਆਂ ਸਟਰੀਟ ਲਾਈਟਾਂ ਦੀ ਜਲਦ ਤੋਂ ਜਲਦ ਮੁਰੰਮਤ ਕਰਵਾਉਣ ਦੀ ਗੱਲ ਆਖੀ ਗਈ। ਉਹਨਾਂ ਕਿਹਾ ਕਿ ਆਮ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਹੱਲ ਦੇ ਲਈ ਉਹ ਖੁਦ ਇੱਥੇ ਆਏ ਨੇ। ਉਹਨਾਂ ਆਮ ਲੋਕਾਂ ਤੇ ਦੁਕਾਨਦਾਰਾਂ ਨੂੰ kapurthala ਖੇਤਰ ਦੇ ਵਿੱਚ ਹੋਏ ਨਾਜਾਇਜ਼ ਕਬਜ਼ਿਆਂ ਤੋਂ ਸੁਚੇਤ ਕੀਤਾ। ਕਿਹਾ ਕਿ ਬਰਸਾਤਾਂ ਦਾ ਮੌਸਮ ਹੋਣ ਕਰਕੇ ਦੁਕਾਨਦਾਰ ਅਜੇ ਵੀ ਕਬਜ਼ੇ ਕਰ ਰਹੇ ਨੇ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੇ ਅਧਿਕਾਰ ਖੇਤਰ ਦੇ ਵਿੱਚ ਰਹਿਣ, ਨਹੀਂ ਤਾਂ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮੈਡਮ, ਆਪਾਂ ਜੇ ਗੱਲ ਕਰੀਏ ਜਿਹੜੇ ਕਿ ਪਿਛਲੇ ਦਿਨੇ ਸ਼ਹਿਰ ਵਾਸੀਆਂ ਦਾ ਇਹ ਕਹਿ ਲਓ ਕਿ ਇੱਕ ਸਵਾਲੀਆ ਨਿਸ਼ਾਨ ਵੀ ਸੀ ਕਿ ਲਾਈਟਾਂ ਨੂੰ ਲੈ ਕੇ, ਸਟਰੀਟ ਲਾਈਟਾਂ ਨੂੰ ਲੈ ਕੇ ਬਹੁਤ ਸਮੱਸਿਆ ਪੈਦਾ ਹੋ ਰਹੀ ਹੈ, ਤਾਂ ਉਸ ਸੰਬੰਧੀ ਆਪ ਜੀ ਵੱਲੋਂ ਅੱਜ ਦੌਰਾ ਕੀਤਾ ਗਿਆ ਹਰ ਇੱਕ ਮੁਹੱਲੇ ਦੇ ਬਾਜ਼ਾਰ ਦਾ, ਤਾਂ ਕਿੱਧਰ ਦੇ ਹਾਲਾਤ ਦੇਖਣ ਨੂੰ ਮਿਲੇ?
ਮਿਕਸਡ ਜਿਹਾ ਮੈਨੂੰ ਲੱਗਾ ਹੈਗਾ। ਕਈ ਪਾਸੇ ਤਾਂ ਇਵਨ ਮੈਂ ਲੋਕਾਂ ਨਾਲ ਵੀ ਗੱਲ ਕੀਤੀ ਆ, ਕਹਿੰਦੇ ਲਾਈਟ ਦਾ ਠੀਕ ਸਿਸਟਮ ਆ, ਬਟ ਹਾਂ ਕਈ ਪਾਸੇ ਮੈਂ ਗਈ ਹੈਗੀ ਅੱਜ, ਜਿਵੇਂ ਕਿ ਆਫੀਸਰ ਕਾਲੋਨੀ ਜਿਹੜੀ ਕਿ ਮੇਨ ਕਾਲੋਨੀ ਹੈਗੀ ਆ ਔਰ ਮਾਲ ਰੋਡ, ਉੱਥੇ ਵੀ ਕੁਝ ਪੁਆਇੰਟ ਜਿਹੜੇ ਸੀਗੇ ਉਹ ਬੰਦ ਪਏ ਦੇਖੇ ਆ। ਤੇ ਹੁਣ ਮੈਂ ਇਹਨਾਂ ਨੂੰ ਕੰਸੈਸ਼ਨੇਅਰ ਨੂੰ ਕਹਿਤਾ ਹੈਗਾ ਕਿ ਇਹਨੂੰ ਤੁਰੰਤ ਠੀਕ ਕਰਾਇਆ ਜਾਏਗਾ। ਤੇ ਹੁਣ ਜਿਹੜਾ ਹੈਗਾ ਕੋਟੂ ਚੌਂਕ ਦੇ ਵਿੱਚ ਲੋਕਾਂ ਨਾਲ ਗੱਲ ਕੀਤੀ ਹੈਗੀ, ਕਹਿੰਦੇ ਠੀਕ ਹੈਗਾ ਆ। ਹਾਲਾਂਕਿ ਕਾਫੀ ਰਸ਼ ਵਾਲਾ, ਟ੍ਰੈਫਿਕ ਵਾਲਾ ਏਰੀਆ ਹੈਗਾ, ਬਹੁਤ ਸਾਰੀਆਂ ਲਾਈਟਸ ਤੁਸੀਂ ਦੇਖ ਰਹੇ ਚੱਲ ਰਹੀਆਂ ਆ। ਤੇ ਆਉਣ ਵਾਲੇ ਦਿਨਾਂ 'ਚ ਲੋਕੀ ਮੈਨੂੰ ਸੜਕਾਂ ਤੇ ਜ਼ਰੂਰ ਦੇਖੂਗੇ, ਕਿਉਂਕਿ ਮੈਂ ਲਾਈਟਾਂ ਦਾ, ਸਫਾਈ ਦਾ ਸਾਰਾ ਜਿਹੜਾ ਹੈਗਾ ਆ ਉਹ ਆਪਣੇ ਲੈਵਲ ਤੇ ਵੀ ਚੈਕਿੰਗ ਕਰੂੰਗੀ, ਚਾਹੇ ਮੇਰੀ ਟੀਮ ਵੀ ਜਿਹੜੀ ਹੈਗੀ ਆ ਉਹ ਦਿਨ ਰਾਤ ਕੰਮ ਕਰ ਰਹੀ ਹੈ।
ਮੈਡਮ, ਤੁਹਾਡੇ ਵੱਲੋਂ ਜਿਹੜਾ ਕਿ ਕੁਛ ਲਾਈਟਾਂ ਜਿਹੜੇ ਕਿ ਬੰਦ ਨਜ਼ਰ ਆਈ ਹੈ, ਦੇਖਿਆ ਗਈ ਹੈ, ਉਸ ਸੰਬੰਧੀ ਉਹਨਾਂ ਤੇ ਕਿੰਨੀ ਕੁ ਜਲਦੀ ਕਾਰਵਾਈ ਹੋਊਗੀ?
ਮੇਰੇ ਖਿਆਲ 'ਚ ਤਾਂ ਕੱਲ੍ਹ ਸ਼ਾਮ ਤੱਕ ਠੀਕ ਹੋ ਜਾਣੀਆਂ ਚਾਹੀਦੀਆਂ।
ਆਉਣ ਵਾਲੇ ਟਾਈਮ ਤੇ ਮੈਡਮ ਹੋਰ ਵੀ ਕੋਈ ਇੱਦਾਂ ਦੀ ਐਕਟੀਵਿਟੀ ਰਹੂਗੀ ਕਿ ਜਿੰਨਾ ਕਿ ਲੋਕਾਂ ਦੀ ਭਲਾਈ ਦੇ ਕੰਮ?
ਮੈਂ ਜਿਵੇਂ ਤੁਹਾਨੂੰ ਦੱਸਿਆ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਐਜ਼ ਅ ਟੀਮ ਕਾਰਪੋਰੇਸ਼ਨ ਦੀ ਚੈਕਿੰਗ ਕਰਦੇ ਨਜ਼ਰ ਆਊਗੀ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਰਵਿਸ ਦੀ ਸਮੱਸਿਆ ਨਾ ਆਵੇ ਔਰ ਸਮੇਂ-ਸਮੇਂ ਤੇ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਦੂਰ ਕੀਤੀਆਂ ਜਾਣਗੀਆਂ।
ਮੈਡਮ, ਜੇ ਗੱਲ ਕਰੀਏ ਆਪਾਂ ਤਿਉਹਾਰਾਂ ਦਾ ਦਿਨ ਵਾ, ਇਨਕਰੋਚਮੈਂਟ ਨੂੰ ਲੈ ਕੇ ਕਿੱਦਾਂ ਦੀ ਕਾਰਵਾਈ ਕੀਤੀ ਜਾਊਗੀ ਜਿਹੜੀ ਕਿ?
ਤਿਉਹਾਰਾਂ ਦੇ ਦਿਨ ਹੈਗੇ ਆ ਤੇ ਐਨਕਰੋਚਮੈਂਟ ਬਹੁਤ ਜ਼ਿਆਦਾ ਨਜ਼ਰ ਆ ਰਹੀ ਆ, ਪਰ ਥੋੜ੍ਹਾ ਜਿਹਾ ਇਹਦੇ ਤੇ ਲਾਈਟਰ ਵਿਊ ਹੈਗਾ ਵੀ ਚਲੋ ਤਿਉਹਾਰ ਨਿਕਲਣ ਦਿਓ ਤੇ ਕਰਦੇ ਹੈਗੇ ਆ, ਬਟ ਨਾਲ ਦੀ ਨਾਲ ਅਸੀਂ ਵਾਰਨਿੰਗ ਜਿਹੜੀ ਹੈਗੀ ਉਹ ਸਾਰਿਆਂ ਨੂੰ ਦੇ ਰਹੇ ਹੈਗੇ ਆ ਕਿ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਣ ਤਾਂ ਕਿ ਟ੍ਰੈਫਿਕ ਜਿਹੜੀ ਹੈਗੀ ਨਿਰਵਿਘਨ ਚੱਲਦੀ ਰਹੇ ਤੇ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ।
ਕਾਫੀ ਸਮੇਂ ਤੋਂ kapurthala ਇਲਾਕੇ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਬੰਦ ਜਾਂ ਫਿਰ ਟੁੱਟੀ ਸਟਰੀਟ ਲਾਈਟਾਂ ਕਾਰਨ ਹਨੇਰੇ ਕਾਰਨ ਆਮ ਲੋਕ ਤੇ ਖਾਸ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਤਿਉਹਾਰਾਂ ਦੇ ਸੀਜ਼ਨ ਕਰਕੇ nagar nigam kapurthala ਦੇ ਦਫ਼ਤਰ ਤੱਕ ਲਗਾਤਾਰ ਸ਼ਿਕਾਇਤਾਂ ਪਹੁੰਚ ਰਹੀਆਂ ਸਨ, ਜੋ ਕਿ kapurthala ਦੇ ਵਿੱਚ ਦੋਸ਼ ਦਾ ਵਿਸ਼ਾ ਬਣੀਆਂ ਹੋਈਆਂ ਸਨ। ਆਖਿਰਕਾਰ nagar nigam kapurthala ਦੇ ਕਮਿਸ਼ਨਰ ਅਨੁਪਮ ਕਲੇਰ ਖੁਦ ਆਪਣੀ ਕੁਰਸੀ ਤੋਂ ਉੱਠ ਕੇ ਚੈਕਿੰਗ ਕਰਨ ਦੇ ਲਈ ਆਪਣੀ ਟੀਮ ਦੇ ਨਾਲ ਬਾਜ਼ਾਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ, ਜਿੱਥੇ ਉਹਨਾਂ ਬੰਦ ਪਈਆਂ ਸਟਰੀਟ ਲਾਈਟਾਂ ਦੀ ਚੈਕਿੰਗ ਕੀਤੀ, ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ, ਬੰਦ ਪਈਆਂ ਸਟਰੀਟ ਲਾਈਟਾਂ ਦੀ ਜਲਦ ਤੋਂ ਜਲਦ ਮੁਰੰਮਤ ਕਰਵਾਉਣ ਦੀ ਗੱਲ ਆਖੀ ਗਈ। ਉਹਨਾਂ ਕਿਹਾ ਕਿ ਆਮ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਹੱਲ ਦੇ ਲਈ ਉਹ ਖੁਦ ਇੱਥੇ ਆਏ ਨੇ। ਉਹਨਾਂ ਆਮ ਲੋਕਾਂ ਤੇ ਦੁਕਾਨਦਾਰਾਂ ਨੂੰ kapurthala ਖੇਤਰ ਦੇ ਵਿੱਚ ਹੋਏ ਨਾਜਾਇਜ਼ ਕਬਜ਼ਿਆਂ ਤੋਂ ਸੁਚੇਤ ਕੀਤਾ। ਕਿਹਾ ਕਿ ਬਰਸਾਤਾਂ ਦਾ ਮੌਸਮ ਹੋਣ ਕਰਕੇ ਦੁਕਾਨਦਾਰ ਅਜੇ ਵੀ ਕਬਜ਼ੇ ਕਰ ਰਹੇ ਨੇ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੇ ਅਧਿਕਾਰ ਖੇਤਰ ਦੇ ਵਿੱਚ ਰਹਿਣ, ਨਹੀਂ ਤਾਂ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।